ਰੋਪੜ ਦੇ ਉਸ ਧਰਨੇ ਦੀਆਂ, ਜਿਸ ਧਰਨੇ ਦੇ ਵਿੱਚ ਦੋ ਹਜ਼ਾਰ ਅਠਾਰਾਂ ਤੋਂ ਸਾਡੇ ਬਜ਼ੁਰਗ ਉਡੀਕ ਰਹੇ ਨੇ ਆਪਣੀਆਂ ਪੈਨਸ਼ਨਾਂ, ਇਹਨਾਂ ਦੇ ਘਰ ਦੇ ਇਹਨਾਂ ਦੀਆਂ ਬੇਟੀਆਂ ਉਡੀਕ ਰਹੇ ਨੇ ਆਪਣੇ ਪਾਪਾ ਦੀਆਂ ਤਨਖਾਹਾਂ, ਕਿਤਾਬਾਂ ਉਡੀਕਦੀਆਂ ਨੇ ਬੇਟੀਆਂ, ਘਰ ਵਿੱਚ ਬੈਠੀਆਂ ਆਟਾ ਉਡੀਕਦੀਆਂ ਨੇ ਇਹਨਾਂ ਦੀ ਘਰ ਵਾਲੀਆਂ, ਦਾਣੇ ਉਡੀਕਦੀਆਂ ਨੇ, ਪਰ ਇਹਨਾਂ ਨੂੰ ਕੁਝ ਨਹੀਂ ਮਿਲਿਆ। ਆ ਦੋ ਹਜ਼ਾਰ ਅਠਾਰਾਂ ਦਾ ਧਰਨਾ ਲੱਗਿਆ, ਸਾਡੇ ਨੌਜਵਾਨ ਨੌ ਨੌ ਸਾਡੇ ਇੱਥੇ ਬਜ਼ੁਰਗ ਸ਼ਹੀਦ ਹੋ ਗਏ ਨੇ। ਕਿਸੇ ਨੂੰ ਵਿਚਾਰੇ ਨੂੰ ਹਾਰਟ ਅਟੈਕ ਹੋ ਗਿਆ, ਕਿਸੇ ਨੂੰ ਕੁਝ ਹੋ ਗਿਆ, ਅਤੇ ਉਹ ਵਿਚਾਰੇ ਧਰਨੇ ਦੇ ਵਿੱਚ ਆਪਣੀ ਪੈਨਸ਼ਨ ਉਡੀਕਦੇ ਉਡੀਕਦੇ ਸਦਾ ਲਈ ਆਪਣੀ ਵਸੀਅਤ ਕਰਾ ਕੇ ਲੰਘ ਗਏ ਨੇ। ਗੱਲਬਾਤ ਕਰਦੇ ਹਾਂ ਅਤੇ ਗੁੱਸੇ ਵਿੱਚ ਨੇ, ਇਹਨਾਂ ਵੱਲੋਂ ਕੋਈ ਫੈਸਲਾ ਲਿਆ ਗਿਆ ਹੈ ਅਤੇ ਗੱਲਬਾਤ ਕਰਦੇ ਮੇਰੇ ਨਾਲ ਨੇ ਸਰਦਾਰ ਜਗਤਾਰ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਪ੍ਰਾਈਮ ਪ੍ਰਾਈਮ ਉਹਦੇ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਸਾਡੇ ਘਰ ਦਸ ਸੱਤ ਦੋ ਹਜ਼ਾਰ ਅਠਾਰਾਂ ਤੋਂ ਸਾਡੇ ਨਾਲ ਜੁੜੇ ਹਨ। ਮੈਂ ਸਭ ਤੋਂ ਪਹਿਲਾਂ ਮੇਰੀ ਬੇਨਤੀ ਆ ਕਿ ਮੈਂ ਡੀ ਸੀ ਸਾਹਿਬ ਤੋਂ ਮਨਜ਼ੂਰੀ ਲੈ ਕੇ ਦਸ ਸੱਤ ਦੋ ਹਜ਼ਾਰ ਅਠਾਰਾਂ ਨੂੰ ਮੈਂ ਸਿਰਫ ਰਿਟਾਇਰ ਮਾਣ ਭੱਤੇ ਬਾਰੇ ਸੋਲਖੀਆਂ ਟੂਲ ਪਲਾਜ਼ੇ 'ਤੇ ਧਰਨਾ ਲਾਇਆ ਹੋਇਆ, ਜਿਸ ਕਰਕੇ ਦੇਖੋ ਅੱਜ ਪੱਚੀ ਸਾਲ ਹੋ ਗਏ, ਸਾਰੀ ਸਰਕਾਰ ਨੇ ਕਿਸੇ ਨੇ ਬਾਂਹ ਨਹੀਂ ਫੜੀ ਕਿ ਜਿਹੜਾ ਸਾਡਾ ਪ੍ਰਧਾਨ ਗੁਰਦੀਪ ਸਿੰਘ ਤਾ, ਇਹਨਾਂ ਨੇ ਅਫਸਰ ਨਾਲ ਮਿਲੀ ਭੁਗਤ ਕਰਕੇ ਘੁੰਮਣ ਨਾਲ ਸਾਨੂੰ ਸੋਲਖੀਆਂ ਟੂਲ ਪਲਾਜ਼ੇ ਪਰ ਜਿੱਕਣਾ ਸਾਲਾ ਜੀਤ ਵਾਲੇ ਬੈਠੇ ਸਾਨੂੰ ਐਂ ਬਿਠਾ ਦਿੱਤਾ ਕਿ ਸਾਡੀ ਕਿਸੇ ਖਬਰਸਾਰ ਨਹੀਂ ਬਣੀ ਹੈਗੀ। ਇਹ ਅਫਸਰਾਂ ਨਾਲ ਮਿਲਿਆ ਹੋਇਆ ਕਿ ਸਾਡੇ ਨੌਜਵਾਨ ਸਾਡੇ ਸਾਰੇ ਸ਼ਹੀਦ ਹੋ ਗਏ ਹੈ। ਕਿ ਮੈਂ ਹੁਣ ਜਿਹੜੀ ਆਪਣੀ ਨਵੀਂ ਕਮੇਟੀ ਬਣੀ ਹੈ, ਮੈਂ ਇਹਨੂੰ ਬਾਹਰ ਉੱਧਰ ਵੀ ਬੇਨਤੀ ਕਰੀ ਤੀ ਭਾਈ ਆਪਣੇ ਹਾਰ ਪਵਾ ਕੇ ਤੁਸੀਂ ਘਰਾਂ ਬੈਠ ਕੇ, ਕਿ ਹਾਰ ਘਰ ਪਾਉਣ ਵਾਸਤੇ ਨਹੀਂ ਤੇ ਪਾਏ ਅਸੀਂ, ਅਸੀਂ ਧਰਨੇ 'ਚ ਬੈਠਣ ਵਾਸਤੇ ਤੁਹਾਡੇ ਹਾਰ ਪਾਏ ਤੇ ਤੁਸੀਂ ਤਾਂ ਸਾਡਾ ਹਾਰਾਂ ਦਾ ਮੁੱਲ ਵੀ ਨਹੀਂ ਮੋੜਿਆ ਇੱਕ ਦਿਨ ਆ ਕੇ ਵੀ ਅਸੀਂ ਧਰਨੇ 'ਚ ਜਾ ਆਈਏ। ਕਿ ਮੈਂ ਫੇਰ ਬੇਨਤੀ ਕਰਦਾ ਕਿ ਚੌਵੀ ਪੱਚੀ ਦਾ ਸੈਸ਼ਨ ਚੱਲਣਾ, ਤੇਈ ਤਰੀਕ ਨੂੰ ਸ਼ਾਮ ਤੱਕ ਬੰਦੇ ਇੱਥੇ ਪਹੁੰਚਣਾ। ਆਪਾਂ ਕਿਸੇ ਵੀ ਟਾਈਮ ਹਿਲਜੁਲ ਕਰ ਸਕਦੇ ਹਾਂ ਕਿ ਸੈਸ਼ਨ ਵਿੱਚ ਜੇ ਆਪਾਂ ਹਿਲਜੁਲ ਕਰੂੰਗੇ ਤਾਂ ਹੀ ਕੁਛ ਆਪਣਾ ਬਣਨਾ। ਘਰ ਬੈਠ ਕੇ ਤੀਵੀਆਂ ਦੇ ਗੋਡੇ ਗੋਡੇ ਨਾਲ ਨਾ ਬੈਠੋ ਕਿ ਇੱਥੇ ਆ ਜਾਓ। ਜੇ ਨਿਆਣੇ ਦੇ ਛਿੱਤਰ ਖਾਣੇ ਤਾਂ ਖਾਈ ਜਾਓ, ਕਿ ਸਾਡੇ ਹਾਰਾਂ ਦਾ ਮੁੱਲ ਤਾਂ ਮੋੜ ਤੋਂ। ਮੈਂ ਕਮੇਟੀ ਨੂੰ ਬੇਨਤੀ ਕਰਦਾ ਜਿਹੜੇ ਤੁਸੀਂ ਹਾਰ ਪਵਾਏ ਆ। ਮੈਂ
ਤੇ ਤੇਈ ਤਰੀਕ ਨੂੰ ਜਗਤਾਰ ਸਿੰਘ ਵੱਲੋਂ ਬੇਨਤੀ ਕੀਤੀ ਗਈ ਹੈ ਕਿ ਜਿਹੜਾ ਸੈਸ਼ਨ ਸ਼ੁਰੂ ਹੋਣਾ ਹੈ, ਆਪਾਂ ਸਰਕਾਰ 'ਤੇ ਕੋਈ ਦਬਾਅ ਬਣਾਈਏ, ਅਤੇ ਇਹਨਾਂ ਵੱਲੋਂ ਬੇਨਤੀ ਕੀਤੀ ਗਈ ਹੈ ਕਿ ਸਾਰੇ ਵੀਰ ਸੋਲਖੀਆਂ ਟੋਲ ਟੈਕਸ 'ਤੇ ਪਹੁੰਚਣ ਅਤੇ ਤੇਈ ਤਰੀਕ ਤੋਂ ਪਹੁੰਚਣ ਤੋਂ ਬਾਅਦ ਕੋਈ ਫੈਸਲਾ ਲਿਆ ਜਾਏਗਾ।
ਹਾਂਜੀ, ਜੇ ਸੈਸ਼ਨ ਸਾਡਾ ਨਾ ਕਰਿਆ, ਮੈਂ ਪਹਿਲੇ ਪਾ ਦੇ ਵੀ ਵੀ ਇੱਕ ਮਹੀਨੇ ਵਿੱਚ ਵਿੱਚ ਅਸੀਂ ਰੋਡ ਜਾਮ ਕਰੂੰਗੇ। ਵਾਕਈ ਅਸੀਂ ਰੋਡ ਜਾਮ ਕਰਾਂਗੇ। ਕਿ ਮੈਂ ਸਾਰੇ ਜਿੰਨੇ ਵੀ ਮੇਰੇ ਟਾਇਰ ਵੀਰ ਸਾਥੀ ਹੈ, ਆਪਣੇ ਗੋਲਾ ਸਿੱਕਾ ਭੁਲਾ ਕੇ ਸੋਲਖੀਆਂ ਟੂਲ ਪਲਾਜ਼ੇ ਪਹੁੰਚਣਾ, ਕਿ ਆਪਾਂ ਵੱਧ ਤੋਂ ਵੱਧ ਇਕੱਠੇ ਹੋ ਕੇ ਆਪਾਂ ਰੋਡ ਜਾਮ ਕਰੀਏ। ਰੋਡ ਜਾਮ ਅਸੀਂ ਓਨਾ ਚਿਰ ਨਹੀਂ ਖੋਲ੍ਹਣਾ ਜਿੰਨਾ ਚਿਰ ਸਾਡੇ ਬੰਦੇ ਨੋਟੀਫਿਕੇਸ਼ਨ ਉਰੇ ਲੈ ਕੇ ਨਹੀਂ ਆਉਂਗੇ। ਅਸੀਂ ਚੰਡੀਗੜ੍ਹ ਨਹੀਂ ਜਾਵਾਂਗੇ, ਅਸੀਂ ਅਫਸਰਾਂ ਨੂੰ ਇੱਥੇ ਬੁਲਾਉਣਾ। ਅਸੀਂ ਸਾਰੇ ਰਸਤੇ ਬੰਦ ਕਰ ਦੂੰ। ਅੱਗੇ ਵਾਂਗੂ ਨਹੀਂ ਹੋਊਗਾ ਵੀ ਇੱਕ ਰਸਤਾ ਖੋਲ੍ਹਤਾ, ਤਿੰਨ ਬੰਦ ਕਰਤੇ। ਇਹ
ਅੱਗੇ ਅੱਗੇ ਵੀ ਰੋਡ ਜਾਮ ਕਰਿਆ ਸੀ, ਅੱਗੇ ਕੀ ਮਿਲਿਆ?
ਅੱਗੇ ਸਾਰੇ ਆਪ ਜਿਹੜੇ ਆਪਣੇ ਲੀਡਰ ਤੇ ਇੱਕ ਸੌ ਚੌਂਤੀ ਦੇ, ਇੱਕ ਸੌ ਸੈਂਤੀ ਦੇ ਚੰਡੀਗੜ੍ਹ ਜਾ ਕੇ ਵਿਕ ਗਏ।
ਆਪਣੀਆਂ ਤਨਖਾਹਾਂ ਵਧਾ ਲਈਆਂ, ਤਰਤਾਲੀ ਹਜ਼ਾਰ ਹੋ ਗਈ। ਮਿੱਤਰੋ, ਕੋਈ ਗੱਲ ਨਹੀਂ, ਤਰਤਾਲੀ ਹਜ਼ਾਰ ਹੋ ਗਈ, ਠੀਕ ਹੈ, ਕਿ ਬਾਅਦ 'ਚ ਤੁਹਾਨੂੰ ਵੀ ਅਟੈਕ ਦੀ ਬਿਮਾਰੀ ਪੈਣੀ ਹੈ ਜਦ ਤੁਸੀਂ ਜ਼ੀਰੋ ਪਰ ਆਉਣਾ।
ਤਰਤਾਲੀ ਹਜ਼ਾਰ ਚਲੋ ਵਧਾਈ ਦੇ ਪਾਤਰ ਨੇ, ਉਹਨਾਂ ਦੀ ਹੋ ਗਈ, ਪਰ ਇਹਨਾਂ ਬਜ਼ੁਰਗਾਂ ਬਾਰੇ ਸੋਚੋ ਨਾ। ਜੇ ਇਹ ਧਰਨਾ ਉਰੇ ਨਾ ਹੁੰਦਾ ਤਾਂ ਸੁਣਵਾਈ ਕਿੱਥੇ ਹੋਣੀ ਸੀ? ਇਹ ਧਰਨੇ ਦੇ ਵਿੱਚ ਹਿਲਜੁਲ ਹੋਈ ਆ, ਰੋਡ ਜਾਮ ਹੋਏ ਨੇ, ਇਹਨਾਂ ਵੱਲੋਂ ਬੇਨਤੀ ਕੀਤੀ ਗਈ ਹੈ। ਨਿਰਮਲ ਸਿੰਘ ਜੀ, ਕਿੱਥੇ ਕਿੱਥੇ ਡਿਊਟੀ ਕਰੀ ਹੈ?
ਅਸੀਂ ਜੀ ਪੁ- ਪੁਲਿਸ ਲਾਈਨ ਡਿਊਟੀ ਕਰੀ ਆ, ਨਹਿਰਾਂ 'ਤੇ ਡਿਊਟੀ ਕਰੀ ਆ, ਜੀ ਆਰ ਪੀ 'ਤੇ, ਫਿਰ ਆਪਣਾ ਆਹ ਬੁੱਧਕੀ ਨਦੀ 'ਤੇ ਵੀ।
ਕਿੰਨੇ ਸਾਲ ਹੋ ਗਏ ਰਿਟਾਇਰ ਹੋਇਆਂ ਨੂੰ?
ਮੈਨੂੰ ਹੋ ਗਏ ਜੀ ਅੱਠ ਨੌ ਸਾਲ।
ਬੱਚੇ ਕਿੰਨੇ ਆ?
ਬੱਚੇ ਦਾ ਭਤੀਜੇ ਹੀ ਹੈ ਜੀ ਆਪਣਾ।
ਕਿੱਦਾਂ ਕਿੱਦਾਂ ਘਰ ਦਾ ਕਿੱਦਾਂ ਗੁਜ਼ਾਰਾ ਹੁੰਦਾ ਫਿਰ ਹੁਣ?
ਘਰ ਦਾ ਵੀ ਠੀਕ ਠੀਕ ਹੈ, ਬਸ ਜ਼ਿਆਦਾ ਨਹੀਂ ਹੈਗਾ।
ਦੇਖੋ ਇਹਨਾਂ ਬਜ਼ੁਰਗਾਂ ਦੇ ਚਿਹਰੇ ਦੇਖੋ ਯਾਰ, ਮੈਨੂੰ ਤਾਂ ਥੋੜ੍ਹਾ ਜਿਹਾ ਤਰਸ ਜਿਹਾ ਆਉਂਦਾ, ਆਪਾਂ ਇਹਨਾਂ ਦੀ ਮਦਦ ਕਰੀਏ। ਅੱਠ ਸਾਲ ਹੋ ਗਏ ਨੇ। ਸਤਿ ਸ਼੍ਰੀ ਅਕਾਲ ਜੀ। ਆਹ ਬਜ਼ੁਰਗ ਕਿੱਥੋਂ ਆਏ ਹੋ ਜੀ?
ਮੈਂ ਦੁੱਲੋਂ ਖੇੜੀ ਤੋਂ ਆਇਆ ਜੀ।
ਨਾਂ ਕੀ ਹੈ ਜੀ?
ਬੰਤ ਸਿੰਘ ਜੀ।
ਕਿੰਨੇ ਸਾਲ ਹੋ ਗਏ ਰਿਟਾਇਰ ਹੋਇਆਂ ਨੂੰ?
ਮੈਂ ਦੋ ਹਜ਼ਾਰ ਤੇਰਾਂ ਮੈਂ ਰਿਟਾਇਰ ਹੋਇਆ ਜੀ।
ਤੇਰਾਂ, ਦਸ ਸਾਲ ਹੋ ਗਏ ਨੇ।
ਹਾਂਜੀ।
ਤੁਹਾਡੀ ਉਮਰ ਹੋਣੀ ਹੁਣ ਅਠਾਹਠ ਸਾਲ ਦੇ ਕਰੀਬ।
ਸੱਤਰ ਤੋਂ ਮੈਂ ਸਾਲ ਦਾ।
ਸੱਤਰ ਹੋ ਗਏ। ਬੱਚੇ ਕਿੰਨੇ ਨੇ?
ਬੱਚੇ ਛੇ ਕੁੜੀਆਂ, ਇੱਕ ਮੁੰਡਾ ਜੀ।
ਛੇ ਬੇਟੀਆਂ।
ਹਾਂਜੀ।
ਕਿੱਦਾਂ ਚੱਲਦਾ ਘਰ ਦਾ ਗੁਜ਼ਾਰਾ?
ਬੱਚੇ ਸਾਰੇ ਵਿਆਹ ਤੇ ਜੀ, ਮੁੰਡਾ ਵੀ ਵਿਆਹ ਤਾ।
ਅੱਛਾ ਜੀ, ਠੀਕ ਹੈ। ਘਰ ਦੇ ਹੈਗੇ ਨੇ?
ਹਾਂਜੀ ਜੀ।
ਅਤੇ ਕਿੱਦਾਂ ਫਿਰ ਗੁਜ਼ਾਰਾ ਚੱਲਦਾ? ਸੱਤ ਅੱਠ ਹਜ਼ਾਰ ਰੁਪਏ ਕਿੱਦਾਂ ਕਮਾਉਂਦੇ ਹੋ? ਘਰ ਦਾ ਚੁੱਲ੍ਹਾ, ਦਾਲ ਤੂਲ?
ਮੈਂ ਮੈਂ ਡਿਊਟੀ ਕਰਦਾ ਜੀ ਇੰਡੋ ਗਲੋਬਲ ਕਾਲਜ ਵਿੱਚ ਸਿਕਿਉਰਿਟੀ 'ਚ।
ਕਿਹੜੇ ਮਹਿਕਮੇ 'ਚ? ਲਓ ਜੀ, ਸਿਕਿਉਰਟੀ ਗਾਰਡ ਵਿੱਚ ਦਸ ਹਜ਼ਾਰ, ਬਾਰਾਂ ਹਜ਼ਾਰ ਹੋਣੀ ਹੈ।
ਬਾਰਾਂ ਹਜ਼ਾਰ
ਬਾਰਾਂ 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 ਹਜ਼ਾਰ ਤਨਖਾਹ, ਉਮਰ ਸੱਤਰ ਸਾਲ। ਸ਼ਰਮ ਨਹੀਂ ਆਉਂਦੀ ਸਰਕਾਰਾਂ ਨੂੰ? ਸੱਤਰ ਸਾਲ ਦੀ ਇਹ ਉਮਰ ਇਹਨਾਂ ਦੀ ਬੈਠ ਕੇ ਖਾਣੇ ਦੀ ਸੀ, ਕਿਉਂਕਿ ਇਹਨਾਂ ਨੇ ਜਵਾਨੀਆਂ ਤਾਂ ਥਾਣਿਆਂ ਦੇ ਲੇਖੇ ਲਾਤੀਆਂ ਬਾਪੂ, ਹੈ ਨਾ?
ਹਾਂਜੀ।
ਕਦੇ ਸੰਮਣ ਲੈ ਕੇ ਚਲੇ ਗਏ, ਕਦੇ ਥਾਣੇ ਚਲੇ ਗਏ, ਕਦੇ ਮੇਰੇ ਵਰਗੇ ਪੱਤਰਕਾਰ ਨੂੰ ਰੇਡ ਮਾਰ ਕੇ ਚੱਕਣ ਚਲੇ ਗਏ। ਹਾਂਜੀ, ਜਵਾਨੀਆਂ ਤੁਸੀਂ ਥਾਣਿਆਂ 'ਚ ਲਾਤੀਆਂ ਅਤੇ ਆਹ ਤਾਂ ਉਮਰ ਤੁਹਾਡੀ ਬੈਠ ਕੇ ਖਾਣ ਦੀ ਸੀ।
ਬਾੜ ਕੇ ਸਰ ਅੱਜ ਚੈੜੀਆਂ ਮੈਂ ਜੈਲੇ ਦੇ ਬਚਿਆ ਜੀ। ਜੈਲੇ ਨੇ ਬੰਦੇ ਨੇ ਦੂਈ ਰਾਤ ਨੂੰ ਸਾਰੇ ਮਾਰਤੇ ਬੰਦੇ। ਗੁਲਜ਼ਾਰ ਸਿੰਘ ਫੌਜੀ ਦੀ ਮੈਂ ਛੁੱਟੀ ਕਟਾ ਕੇ ਆਇਆ ਦੋ ਦਿਨ ਦੀ, ਤਾਂ ਜਦੋਂ ਉਹ ਮੈਨੂੰ ਉਹਨਾਂ ਮੈਨੂੰ ਬਹੁਤ ਜ਼ੋਰ ਲਾਇਆ, ਕਹਿੰਦੇ ਵੀ ਤੂੰ ਅਟਕ। ਮੈਂ ਕਿਹਾ ਮੈਂ ਨਹੀਂ ਅਟਕਦਾ। ਪੀ ਏ ਪੀ ਦਾ ਥਾਣੇਦਾਰ ਤਾਂ ਬੈਠਾ ਜੀ ਸਾਡੇ ਕੋਲ।
ਜੈਲੇ ਬਾਬੇ ਦੇ ਮੁਕਾਬਲੇ ਵਿੱਚ ਸ਼ਾਮਲ ਸੀ ਤੁਸੀਂ ਜਦੋਂ ਹੋਇਆ।
ਹਾਂਜੀ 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 ਹਾਂਜੀ।
ਲਓ ਜੀ, ਬਾਬਾ ਜੈਲਾ ਸਿੰਘ ਖਾੜਕੂਵਾਦ ਦੇ ਦੌਰ ਦੇ ਵਿੱਚ ਇੱਕ ਦੇ ਵਿੱਚ ਮਾਰਿਆ ਸੀ ਬੁਲਟ ਪ੍ਰੂਫ, ਉਦੋਂ ਟਰੈਕਟਰ ਬਣਾਏ ਸੀ ਪੁਲਿਸ ਨੇ। ਇਹ ਬਜ਼ੁਰਗ ਨੇ, ਇਹ ਉਹਨਾਂ ਦੇ ਨਾਲ ਸ਼ਾਮਲ ਸੀ ਯਾਰ। ਇੱਕਾਂ ਜੇ ਇਹਨਾਂ ਦੇ ਗੋਲੀ ਵੱਜ ਜਾਂਦੀ, ਚਲੋ ਜਾਣਾ ਸੀ। ਜਦੋਂ ਹੁਣ ਤੁਸੀਂ ਰਾਤ ਨੂੰ ਡਿਊਟੀ 'ਤੇ ਰੋ ਰਿਹਾ ਬਜ਼ੁਰਗ, ਰੋ ਰਿਹਾ, ਦੇਖੋ ਇਹਨਾਂ ਦਾ ਹੰਝੂ ਯਾਰ, ਕੌਣ ਪੋਚੂਗਾ? ਭਗਵੰਤ ਮਾਨ ਸਾਹਿਬ ਤੁਹਾਡੇ ਬਾਪ ਵਰਗੇ ਹੀ ਹੈ, ਤੁਹਾਡੇ ਵੀ ਤਾਂ ਮਾਂ ਬਾਪ ਹੈਗੇ ਨੇ, ਤੁਸੀਂ ਵੀ ਕਿਸੇ ਕੁੱਖ ਤੋਂ ਜਨਮ ਲਿਆ। ਇਹਨਾਂ ਦੀ ਸੁਣ ਲਓ, ਇਹਨਾਂ ਦੀ ਸੁਣ ਲਓ, ਲਾ ਦਿਓ ਪੈਨਸ਼ਨ ਅੱਠ ਹਜ਼ਾਰ, ਦਸ ਹਜ਼ਾਰ ਲਾ ਦਿਓ ਇਹਨਾਂ ਦੀ। ਰੋ ਰਿਹਾ ਸਾਡਾ ਬਜ਼ੁਰਗ। ਅਤੇ ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਅਨੰਦਪੁਰ ਸਾਹਿਬ ਤੋਂ ਜੀ।
ਕਿੱਥੇ ਕਦੋਂ ਰਿਟਾਇਰ ਹੋਏ ਆ?
ਉੱਨੀ ਚ ਰਿਟਾਇਰ ਹੋਇਆ, ਪੰਜਵੇਂ ਚ।
ਹੁਣ ਕੀ ਕੰਮ ਕਰਦੇ ਹੋ?
ਵਿਹਲੇ ਹੀ ਆ ਘਰੇ।
ਕਿੱਦਾਂ ਗੁਜ਼ਾਰਾ ਚੱਲਦਾ?
ਗੁਜ਼ਾਰਾ ਤਾਂ ਹੁਣ ਮਾੜਾ ਮੋਟਾ ਹੀ ਆ, ਜਿਸ ਜਿਸ ਤਰ੍ਹਾਂ ਫਸਲ ਦਾ ਮਾੜਾ ਮੋਟਾ ਕਰੀ ਜਾਈਦਾ ਘਰੇ।
ਘਰ ਦੇ ਹੈਗੇ ਨੇ?
ਹਾਂਜੀ, ਕਰਦੇ ਹੈਗੇ।
ਘਰ ਦੇ ਯਾਰ ਬੱਚੇ ਤੁਹਾਨੂੰ ਕਹਿੰਦੇ ਨਹੀਂ ਹੈਗੇ ਕਿਤੇ ਗੱਲਾਂ ਬਾਤਾਂ ਵਿੱਚ ਵੀ ਬਾਪੂ ਸਾਰੀ ਉਮਰ ਤਾਂ ਤਾਂ ਪੁਲਿਸ ਵਿੱਚ ਗਵਾ ਲਈ, ਹੋਮਗਾਰਡ 'ਚ ਗਵਾ ਲਈ, ਹੁਣ ਤੂੰ ਘਰਾਂ ਬੈਠਾ? ਹੁੰਦਾ ਤਾਂ ਹੈਗਾ ਘਰ 'ਚ ਗੱਲ ਇਹ।
ਗੱਲ ਤਾਂ ਹੁੰਦੀ ਆ, ਪਰ ਹੁਣ ਜ਼ੋਰ ਵੀ ਕਿਆ ਜੀ ਸਰਕਾਰ ਅੱਗੇ ਜੀ।
ਹੂੰ
ਹਾਂ ਜੀ, ਜਦੋਂ ਲਾਇਆ ਹੀ ਨਹੀਂ ਸਰਕਾਰ ਨੇ ਕੁਛ।
ਇਹਨਾਂ ਬਜ਼ੁਰਗਾਂ ਦੇ ਚਿਹਰੇ ਦੇਖ ਲਓ, ਇਹ ਸਾਡੇ ਬਾਪੂ ਨੇ, ਸਰਕਾਰਾਂ ਦੇ ਵੀ ਬਾਪੂ ਇਹੋ ਜਿਹੇ ਨੇ। ਸਰਕਾਰਾਂ ਦੇ ਬਾਪੂਆਂ ਦੇ ਕੋਈ ਸਿਤਾਰੇ ਨਹੀਂ ਲਟਕਦੇ ਵੀ ਉਹ ਕਿਤੇ ਖਾਸ ਬਾਪੂ ਹੈ। ਇਹਨਾਂ ਦੇ ਵੀ ਦੋ ਲੱਤਾਂ ਨੇ, ਦੋ ਅੱਖਾਂ ਨੇ, ਇਹਨਾਂ ਦੇ ਵਿੱਚ ਵੀ ਉਹੀ ਜਾਨ ਹੈ। ਤੁਸੀਂ ਇਹਨਾਂ ਦੀ ਸੁਣਦੇ ਨਹੀਂ, ਆਪਣੇ ਬਾਪੂਆਂ ਨੂੰ ਗੱਡੀਆਂ 'ਚ ਘੁਮਾਉਂਦੇ ਫਿਰਦੇ ਹੋ, ਹੈ ਨਾ? ਮਹਿੰਗੇ ਪੈਟਰੋਲ, ਦਸ ਦਸ ਗਨਮੈਨ, ਤੁਹਾਡੇ ਗਨਮੈਨ ਇਹੀ ਹੈ। ਜੇਕਰ ਹਾਂ ਜੀ
ਉਹਦੀ ਉਹ ਟਾਈਮ ਆ ਜਿਹੜੀ ਡਿਊਟੀਆਂ ਅਸੀਂ ਕਰੀਆਂ ਦੀਆਂ, ਸਾਨੂੰ ਗੰਨੇ ਮਾਂ ਪੁਲਿਸ ਵੜ ਦਿੰਦੀ ਤੀ।
ਜੀ।
ਉਹਦੇ ਵਿੱਚ ਫੇਰ ਪਤਾ ਉਹਨਾਂ ਨੇ ਕੀ ਕਹਿਣਾ ਵੀ ਜੇ ਤਾਂ ਤੁਸੀਂ ਪਿੱਛੇ ਨੂੰ ਮੁੜੇ ਤਾਂ ਸਾਡੀ ਗੋਲੀ ਨਹੀਂ, ਅੱਗੇ ਤਾਂ ਖਾੜੂਆਂ ਦੀ ਗੋਲੀ ਹੈਗੀ ਤੀ।
ਜੇ ਤੁਸੀਂ ਲੀਡਰਾਂ ਦੀ ਸੁਰੱਖਿਆ ਨਾ ਕਰੋ, ਲੀਡਰ ਆਪਣੇ ਬੱਚਿਆਂ ਨੂੰ ਲੈ ਕੇ ਗੱਡੀਆਂ ਦੇ ਵਿੱਚ ਜਦੋਂ ਜਾਂਦੇ ਨੇ, ਪਹਿਲਾਂ ਤੁਸੀਂ ਖੜ੍ਹੇ ਹੁੰਦੇ ਹੋ ਵਰਦੀ ਪਾ ਕੇ ਇੱਦਾਂ, ਹੈ ਨਾ? ਇਹ ਚੱਲ ਪੈਣਗੇ ਫਿਰ ਤੁਹਾਤੇ ਬਿਨਾਂ?
ਇਹ ਨਾ ਜੀ ਨਾ, ਸਾਡੇ ਬਗੈਰ ਇਹ ਕਹੇ ਨਹੀਂ ਕਰਦੇ ਵੀ ਉਹ ਟਾਇਰ ਗੱਡੀ ਹੈ ਜੀ, ਕਿੰਨੇ ਹਜ਼ਾਰ ਦੀ ਗੱਡੀ ਹੋ ਜੇ, ਇਹ ਇੱਕ ਟਾਇਰ ਫਿਸ ਗਿਆ ਗੱਡੀ ਉੱਥੇ ਡੈੱਡ ਹੋ ਜਾਂਦੀ ਹੈ।
ਜੀ।
ਇੱਦਾਂ ਹੀ ਆ, ਸਾਡੇ ਬਗੈਰ ਇਹ ਚੱਲ ਨਹੀਂ ਸਕਦੀ, ਪੁਲਿਸ ਵੀ ਨਹੀਂ ਚੱਲ ਸਕਦੀ ਸਾਡੇ ਬਗੈਰ।
ਲੀਡਰਾਂ ਦੀ ਸੁਰੱਖਿਆ ਕਰਨ ਵਾਲੇ, ਉਹਨਾਂ ਦੇ ਬੱਚਿਆਂ ਨੂੰ ਲੈ ਕੇ ਜਾਣ ਵਾਲੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨੀ, ਆ ਜਾਓ ਥੋੜ੍ਹਾ ਜਿਹਾ ਨੇੜੇ ਜਿਹੇ ਹੋ ਜਾਓ ਤਾਰ।
ਹਾਂਜੀ, ਮੇਰੀ ਹੋ ਗਈ ਜੀ ਸਤੱਤਰ ਸਾਲ ਦੀ।
ਕਿੰਨੀ ਉਮਰ ਹੋ ਗਈ ਜੀ? ਕਿੰਨੇ ਸਾਲ ਡਿਊਟੀ ਕੀਤੀ ਹੈ?
ਮੈਂ ਵੀਹ ਸਾਲ ਤਿੰਨ ਮਹੀਨੇ।
ਕੋਈ ਇਸ ਤਰ੍ਹਾਂ ਦਾ ਸਾਨੂੰ ਵਾਕਿਆ? ਸਤੱਤਰ ਸਾਲ। ਹੁਣ ਕੀ ਕੰਮ ਕਰਦੇ ਹੋ?
ਮੈਂ ਘਰੇ ਆ ਜੀ ਹੁਣ।
ਕਿੱਦਾਂ ਚੱਲਦਾ ਘਰ ਦਾ ਗੁਜ਼ਾਰਾ?
ਬਸ ਇੱਕ ਇੱਦਾਂ ਹੀ ਆ ਜੀ, ਮ- ਮਾੜਾ ਮੋਟਾ ਜੀ।
ਘਰ ਦੇ ਹੈਗੇ?
ਹਾਂ ਜੀ, ਹੈਗੇ ਜੀ।
ਘਰ ਦੇ ਘਰ ਵਾਲੀ ਜਿਹੜੀ ਹੁੰਦੀ ਆ, ਉਹ ਤਾਂ ਦੁੱਖ ਸੁੱਖ ਕੱਟ ਲੈਂਦੀ ਆ, ਕਿਉਂਕਿ ਉਹਨੇ ਪਤੀ ਦੇ ਨਾਲ ਗਰੀਬੀ ਕੱਟੀ ਵੀ ਹੁੰਦੀ ਹੈ, ਉਹਨੂੰ ਤਾਂ ਪਤਾ ਮੇਰੇ ਸਿਰ ਦਾ ਸਾਈਂ ਹੈ। ਫਿਰ ਬੱਚੇ ਕਹਿੰਦੇ ਹੁੰਦੇ ਆ ਬਾਪੂ ਨੂੰ, ਉਹ ਬੁੜਿਆ ਤੂੰ ਖੁੜ ਖੁੜ ਕਰੀ ਜਾਂਦਾ ਘਰ ਬੈਠਾ ਹੈ ਨਾ, ਜਾ ਇੱਥੇ ਇੱਦਾਂ ਕਰਦੇ ਹੁੰਦੇ ਬੱਚੇ ਤਾਂ।
ਹਾਂ ਜੀ, ਉਹ ਤਾਂ ਕਰਨੇ ਜੀ, ਬੱਚਿਆਂ ਨੂੰ ਜਦ ਨਹੀਂ ਮਿਲਣਾ ਕੁਛ ਉਹਨਾਂ ਨੂੰ।
ਕਰਦੇ ਕਰਦੇ ਆ ਕਰਦੇ ਆ ਜੀ।
ਹਾਂਜੀ ਹਾਂਜੀ, ਕਰਦੇ ਆ ਜੀ, ਕਰਦੇ ਆ।
ਰੋਜ਼ ਆ ਜਾਂਦੇ ਹੋ ਧਰਨੇ 'ਚ, ਰੋਜ਼ ਚਲੇ ਜਾਂਦੇ ਹੋ।
ਹਾਂਜੀ, ਰੋਜ਼ ਆ ਜੀ।
ਸਰਕਾਰਾਂ ਪਰ ਗੁੱਸਾ ਕਾਹਦਾ ਹੁਣ?
ਸਾਨੂੰ ਤਾਂ ਇਹੀ ਹੈ ਜੀ, ਸਾਨੂੰ ਦਿੱਤਾ ਨਹੀਂ ਕੁਛ ਵੀ, ਸਾਨੂੰ ਪੈਨਸ਼ਨ ਦਾ ਉਹ ਵੀ ਨਹੀਂ ਦਿੱਤੀ ਹਜੇ ਕੁਛ ਵੀ।
ਹਾਂ ਜੀ।
ਹਾਂਜੀ।
ਆਓ ਜੀ, ਕੀ ਨਾਂ ਜੀ ਆਪਣਾ?
ਗੁਰਬਖਸ਼ ਸਿੰਘ ਜੀ।
ਗੁਰਬਖਸ਼ ਸਿੰਘ ਜੀ, ਕਿਆ ਲੱਗ ਰਿਹਾ ਸਰਕਾਰਾਂ ਨੇ ਇਨਕਲਾਬ ਲਿਆਂਦਾ ਪਿਆ, ਬਦਲਾਅ ਲਿਆਂਦਾ ਪਿਆ, ਪੀਲੀਆਂ ਪੱਗਾਂ ਬੰਨ੍ਹ ਬੰਨ੍ਹ ਕੇ ਭਗਤ ਸਿੰਘ ਬਣੇ ਫਿਰਦੇ ਨੇ, ਕਿਆ ਲੱਗਦਾ ਤੁਹਾਨੂੰ, ਕਿਆ ਮਿਲਿਆ?
ਤਾਂ ਬਸ ਜਮੇ ਭੱਠਾ ਬਿਠਾਲਣਾ ਲਾਇਆ ਵਾ ਸਾਡਾ ਗਰੀਬ ਲੋਕਾਂ ਦਾ, ਜਿਹੜੇ ਹੁਣ ਤੱਕ ਚੌਵੀ ਘੰਟੇ ਡਿਊਟੀ ਕਰਨ ਦੇ ਬਾਵਜੂਦ ਖਾਲੀ ਹੱਥ ਘਰ ਨੂੰ ਭੇਜ ਦੇਣੇ। ਦੱਸੋ, ਉਹ ਤੋਂ ਬਾਅਦ ਆਹ ਉਮਰ, ਇਸ ਉਮਰ ਦੇ ਵਿੱਚ ਹੁਣ ਅੱਠ ਦਸ ਅੱਠ ਸਾਲ ਹੋ ਚੱਲੇ ਇੱਥੇ ਰੜਕ ਰਿੜਕਦਿਆਂ ਨੂੰ ਰੋਡ ਦੇ ਅਨੰਦਪੁਰ ਸਾਹਿਬ ਤੋਂ ਹੀ।
ਕਿੱਥੋਂ ਆਏ ਹੋ? ਹੁਣ ਕੀ ਕੰਮ ਕਰਦੇ ਹੋ?
ਬਸ ਕੁਛ ਨਹੀਂ ਕੰਮ ਕਰਨਾ, ਵਿਹਲੇ ਹੁਣ ਸੱਤਰ ਬਹੱਤਰ ਸਾਲ ਦੀ ਉਮਰ ਹੋ।
ਰੋਟੀ ਲਈ ਕੁਝ ਤਾਂ ਕਰਨਾ ਪੈਂਦਾ।
ਰੋਟੀ ਦੇ ਨਾਲ ਮਾੜਾ ਮੋਟਾ ਖੇਤੀ ਖੇਤੀਬਾੜੀ ਆਪਣੀ ਕਰੀ ਜਾਈਦੀ, ਰੋਟੀ ਤਾਂ ਖਾਣੀ ਹੋਈ ਆ।
ਜਦੋਂ ਤਨਖਾਹ ਲੈ ਕੇ ਆਉਂਦੇ ਸੀ ਉਦੋਂ ਰੋਟੀ ਥੋੜ੍ਹੀ ਵਧੀਆ ਮਿਲਦੀ ਸੀ, ਹੁਣ ਹੁਣ ਵਿਚਾਰਿਆਂ ਨੂੰ ਕਿਆ ਕਈ ਲ- ਮੈਂ ਕਹਿ ਦਿਆਂ ਲੰਗਰ 'ਚ ਖਾਣੀ ਪੈਂਦੀ ਹੈ ਕਈ ਵਾਰ।
ਸਰਕਾਰਾਂ ਨੂੰ ਸੋਚਣਾ ਚਾਹੀਦਾ ਜੀ ਵੀ ਜਿਹਨੇ ਅੱਤਵਾਦ ਦਾ ਇੰਨਾ ਕੱਟਿਆ, ਵਿੱਚੋਂ ਇੰਨੇ ਜਿਹੜੇ ਬੰਦੇ ਮਰ ਗਏ, ਤਿੰਨ ਸੌ ਛਿਆਹਠ ਬੰਦੇ ਮਰ ਗਏ, ਉਹਨਾਂ ਨੂੰ ਉਹਨਾਂ ਬਾਰੇ ਕਿਹਨੇ ਪੁੱਛਿਆ?
ਬਲਵੀਰ ਸਿੰਘ ਜੀ, ਇਹ ਇੱਕ ਸਾਡੇ ਨਾਲ ਹੋਰ ਹੈ, ਇਹ ਵਿਚਾਰੇ ਨੇ ਟੈਂਪੂ ਲੈ ਕੇ ਗੁਜ਼ਾਰਾ ਕਰਦਾ। ਇਹ ਪਤਾ ਕਿਸੇ ਟਾਈਮ ਮੈਂ ਦੱਸ ਦਿੰਦਾ ਆਪਣੀ ਭਾਸ਼ਾ ਦੇ ਵਿੱਚ, ਕਿਸੇ ਟਾਈਮ ਇਹ ਟ੍ਰੈਫਿਕ ਪੁਲਿਸ ਵਿੱਚ ਹੁੰਦੇ ਸੀ, ਕਈ ਗਨਮੈਨ ਰਹੇ ਨੇ, ਇਹ ਇੱਦਾਂ ਸਲੂਟ ਮਾਰੇ ਕਰਦੇ ਸੀ ਅਫਸਰਾਂ ਨੂੰ। ਅੱਜ ਪਤਾ ਇਹ ਗਰੀਬ ਕੀ ਕਰਦਾ ਭਗਵੰਤ ਮਾਨ ਸਾਹਿਬ? ਅੱਜ ਇਹ ਆਵਾਜ਼ਾਂ ਮਾਰਦਾ ਹੈ, ਪੁਰਾਣਾ ਬੱਸ ਅੱਡਾ, ਨਵਾਂ ਬੱਸ ਅੱਡਾ ਆ ਜਾਓ, ਨਵਾਂ ਬੱਸ ਅੱਡਾ ਆ ਜਾਓ, ਪੁਰਾਣਾ ਬੱਸ ਅੱਡਾ ਆ ਜਾਓ, ਅੱਜ ਆਓ ਰੰਗੀਲਪੁਰ ਆ ਜਾਓ। ਇਹ ਇਹ ਹਾਲਤ ਕਰਤੀ ਤੁਸੀਂ ਆਪਣੇ ਮੁਲਾਜ਼ਮਾਂ ਦੀ। ਇਹ ਟੈਂਪੂ ਲੈ ਲਿਆ ਵਿਚਾਰੇ ਨੇ, ਬਹੁਤ ਸਾਰੇ ਚਲਾਉਣ ਲੱਗ ਗਏ ਨੇ, ਲੱਤ ਵੀ ਖਰਾਬ ਕਰੀ ਬੈਠਾ ਹੈ, ਲੱਤ ਤੋਂ ਵੀ ਆਵਾਜਾਈ ਰਿਹਾ। ਕੀ ਕਹਿਣਾ ਤੁਹਾਨੂੰ? ਤੁਹਾਨੂੰ ਤਾਂ ਬਾਹਲਾ ਗੁੱਸਾ ਹੋਣਾ ਸਰਕਾਰਾਂ ਤੇ।
ਮੇਰਾ ਡਿਊਟੀ 'ਤੇ ਹੋਇਆ ਜੀ ਐਕਸੀਡੈਂਟ।
ਅਸੀਂ ਤਾਂ ਇਹ ਮੇਰੀ ਨਹਿਰ 'ਤੇ ਡਿਊਟੀ ਸੀ ਜੀ, ਐਕਸੀਡੈਂਟ ਹੋਇਆ।
ਕਿੱਥੇ ਡਿਊਟੀ ਸੀ ਜਦੋਂ ਐਕਸੀਡੈਂਟ ਹੋਇਆ? ਜੀ ਜੀ।
ਸਰਕਾਰ ਨੇ ਕੁਛ ਨਹੀਂ ਸੁਣੀ, ਕੁਛ ਨਹੀਂ ਮਦਦ ਕਰੀ ਸਾਡੀ। ਆਹ ਹੁਣ ਸਾਨੂੰ ਪੈਨਸ਼ਨ ਵੀ ਮਿਲਦੀ, ਅਸੀਂ ਤਾਂ ਭੁੱਖੇ ਮਰਦੇ ਹਾਂ। ਪੰਜ ਪੰਜ ਰੁਪਈਏ ਕਮਾਉਂਦੇ ਹਾਂ, ਕਿਸੇ ਦੇ ਪੰਜ ਲੈ ਲਏ, ਕਿਸੇ ਦੇ ਦਸ ਲੈ ਲਏ, ਅਸੀਂ ਆਟੋ ਚਲਾ ਕੇ ਗੁਜ਼ਾਰਾ ਕਰਦੇ ਆਪਣਾ।
ਜਦੋਂ ਕੋਈ ਦਸ ਰੁਪਏ ਤੁਹਾਡੇ ਹੱਥ ਪਰ ਰੱਖਦਾ, ਫਿਰ ਤੁਹਾਡਾ ਤਾਂ ਰੋਣਾ ਨਿਕਲ ਜਾਂਦਾ ਹੋਣਾ। ਕਿਸੇ ਟਾਈਮ ਤਨਖਾਹ ਲੈਂਦੇ ਸੀ, ਕਿਸੇ ਦੇ ਗਨਮੈਨ ਸੀ, ਜੱਜਾਂ ਦੇ, ਟ੍ਰੈਫਿਕ ਪੁਲਿਸ ਵਿੱਚ ਖੜ੍ਹਦੇ ਸੀ, ਤੁਸੀਂ ਤਾਂ ਫਿਰ ਰੋਣ ਲੱਗ ਜਾਂਦੇ ਹੋਣੇ, ਧਾਹਾਂ ਮਾਰਦੇ ਹੋਣੇ।
ਪੰਜ ਪੰਜ ਰੁਪਈਏ ਰੱਖਦੇ ਅਗਲੇ ਹੱਥਾਂ ਪਰ, ਪੰਜ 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 ਰੁਪਈਏ ਕਮਾਉਂਦੇ ਆ ਮਾੜੇ ਮੋਟੇ। ਦੇਖ ਲਓ ਸਾਡੇ ਕਹਿੰਦੇ, ਸ਼ਰਮ ਕਰ ਲਓ ਦੇਖ ਕੇ ਮਾੜੀ ਮੋਟੀ।
ਤੁਹਾਡੇ ਹੋਮਗਾਰਡ ਦੇ ਮੁਲਾਜ਼ਮ ਪੰਜ ਪੰਜ ਰੁਪਏ ਮੰਗ ਰਹੇ ਨੇ ਰਿਟਾਇਰ ਹੋਏ ਵੇ। ਇਹ ਉਹ ਬਜ਼ੁਰਗ ਨੇ ਜਿਨ੍ਹਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ, ਜਿਹੜੇ ਇੱਥੇ ਸ਼ਹੀਦ ਹੋ ਗਏ ਨੇ, ਇਹ ਤਾਂ ਚਲੇ ਗਏ। ਭਗਵੰਤ ਮਾਨ ਸਾਹਿਬ, ਇਹਨਾਂ ਦੀ ਤਾਂ ਗੱਲ ਹੀ ਖਤਮ ਹੋ ਗਈ। ਇਹਨਾਂ ਨੇ ਵੀ, ਉਹ ਵਿਚਾਰੇ ਸਤੱਤਰ ਦੇ ਹੋ ਗਏ ਨੇ, ਇਹ ਅੱਸੀ ਦੇ ਹੋ ਗਏ ਨੇ, ਚਲੇ ਇਹਨਾਂ ਨੇ ਵੀ ਜਾਣਾ। ਕਾਹਨੂੰ ਸ਼ਰਾਪ ਲੈਂਦੇ ਆ? ਇਹ ਨਾ ਹੋਵੇ ਵੀ ਇਹ ਧਰਨੇ ਦੇ ਵਿੱਚ ਤਾਂ ਕੀ, ਕਿਉਂਕਿ ਕਹਿੰਦੇ ਜਦੋਂ ਬੰਦਾ ਦੁਖੀ ਹੋ ਕੇ ਕਿਤੇ ਮਰਦਾ ਨਾ, ਸਰੀਰ ਛੱਡਦਾ, ਫਿਰ ਉਹਦੀ ਆਤਮਾ ਖਾਸਾ ਤੰਗ ਕਰਦੀ ਹੈ, ਭਾਵੇਂ ਉਹ ਲੀਡਰ ਹੋਵੇ, ਭਾਵੇਂ ਪੱਤਰਕਾਰ ਹੋਵੇ, ਤੰਗ ਕਰਦੀ ਹੈ। ਮੈਂ ਤਾਂ ਹੀ ਇਹਨਾਂ ਦੇ ਨਾਲ ਜੁੜਿਆ ਵਾਂ। ਸਤਿ ਸ਼੍ਰੀ ਅਕਾਲ ਜੀ। ਹੁਣ ਤੁਹਾਡਾ ਫੈਸਲਾ ਕੀ ਹੈ?
ਫੈਸਲਾ ਸਾਡਾ ਹੈ ਜੀ, ਦੇਖੋ ਜੀ, ਅਸੀਂ ਅੱਤ ਵੱਟਾਂ ਦੀ ਡਿਊਟੀ ਕਰੀ ਹੈ, ਸਰਕਾਰ ਨੇ ਸਾਡੇ ਨਾਲ ਬੇਇਨਸਾਫੀ ਕਰੀ ਹੈ ਕਿ ਸਭ ਤੋਂ ਵੱਧ ਸਾਡਾ ਬੇੜਾ ਗਰਕ ਕਰਿਆ ਸਾਡੇ ਮਹਿਕਮੇ ਚੰਡੀਗੜ੍ਹ ਵਾਲਿਆਂ ਨੇ, ਕਿ ਜਿਨ੍ਹਾਂ ਨੇ ਸਾਨੂੰ ਇੱਥੇ ਬਿਠਾਲ ਕੇ ਰੋਲਤਾ ਕਿ ਇਹਨਾਂ ਗੁਰਦੀਪ ਸਿੰਘ ਆ ਇੱਕ ਸੌ ਸੈਂਤੀ ਕਮਲਜੀਤ ਸਿੰਘ ਮੂਹਰੇ ਕਰਿਆ ਹੋਇਆ ਵੀ ਉੱਥੇ ਇਹਨਾਂ ਸੜਕ 'ਤੇ ਬਿਠਾ ਰੱਖੋ।
ਜੀ।
ਵੀ ਇਹ ਬਹੁਤ ਮਾੜੀ ਗੱਲ ਕਰੀ ਆ ਗੁਰਦੀਪ ਸਿੰਘ ਨੇ ਵੀ ਸਾਡੇ ਬਾਰੇ ਕਿ ਮੰਗਲਵਾਰ ਨੂੰ ਇਹ ਚੰਡੀਗੜ੍ਹ ਜਾ ਕੇ ਆਏ ਆ, ਸੋਮਵਾਰ ਨੂੰ ਸੋਚੋ ਚੰਡੀਗੜ੍ਹ ਜਾ ਕੇ ਆਏ ਆ, ਜਿੱਥੇ ਆਪਣੇ ਰਜਿਸਟਰ ਨੂੰ ਹੁੰਦੀ ਆ। ਮੈਨੂੰ ਜਦੇ ਫੋਨ ਆ ਕੇ ਭਾਈ ਥੋੜ੍ਹਾ ਗੁਰਦੀਪ ਸਿੰਘ ਅਤੇ ਆਪਣਾ ਗੁਰਨਾਮ ਸਿੰਘ, ਇੱਕ ਤੀਆ ਬੰਦਾ ਹੋਰ ਤਾਂ ਨਾਲ ਵੀ ਭਾਈ ਸਾਹਿਬ ਨੂੰ ਮਿਲ ਕੇ ਆਏ। ਸਾਹਿਬ ਬਾਰੇ ਉਹਨੇ ਇਹ ਨਹੀਂ ਦੱਸਿਆ ਵੀ ਕਿਆ ਗੱਲ ਹੋਈ ਹੈ ਕਿਆ।
ਇਹਨਾਂ ਦੇ ਇਹਨਾਂ ਦੇ ਜਿਹੜੇ ਡੀ ਜੀ ਪੀ ਸਾਹਿਬ ਨੇ, ਵਧੀਆ ਇਨਸਾਨ ਨੇ, ਮੇਰੇ ਨਾਲ ਵੀ ਗੱਲਬਾਤ ਹੁੰਦੀ ਰਹਿੰਦੀ ਹੈ। ਮੈਂ ਇੱਕ ਗੱਲ ਦੱਸਦਾ ਕਿ ਪੜ੍ਹਿਆ ਲਿਖਿਆ ਪੱਤਰਕਾਰ ਤੇ ਪੜ੍ਹਿਆ ਲਿਖਿਆ ਇਹਨਾਂ ਦਾ ਕੋਈ ਲੀਡਰ, ਇਹ ਵਿਚਾਰੇ ਅਨਪੜ੍ਹ ਹੀ, ਇਹਨਾਂ ਨੂੰ ਪਤਾ ਨਹੀਂ, ਇਹਨਾਂ ਨੂੰ ਐ ਵੀ ਸਾਡੀ ਪੈਨਸ਼ਨ ਆ ਜਾਂਦੀ ਹੈ ਨਾ, ਇਹ ਇੱਦਾਂ ਉਡੀਕਦੇ ਰਹਿੰਦੇ ਆ, ਇਹ ਭਰੋਸਾ ਕਰ ਲੈਂਦੇ ਆ। ਫਿਰ ਮੇਰੇ ਵਰਗਾ ਪੱਤਰਕਾਰ ਜਾਂ ਮੇਰੇ ਵਰਗਾ ਲੀਡਰ ਇਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਹੁੰਦੀਆਂ ਉਹਨਾਂ ਦਾ ਖਿਲਵਾੜ ਕਰ ਜਾਂ ਕਰਦਾ ਏ, ਅਤੇ ਫਿਰ ਵਿਚਾਰੇ ਪੈਨਸ਼ਨਾਂ ਉਡੀਕਦੇ ਮਰ ਜਾਂਦੇ ਨੇ। ਇਹਨਾਂ ਦੇ ਨਾਲ ਟੁੱਟਦੇ ਨੇ ਇਹਨਾਂ ਦੇ ਬੱਚਿਆਂ ਦੇ ਸੁਪਨੇ, ਇਹਨਾਂ ਦੇ ਨਾਲ ਟੁੱਟਦੇ ਨੇ ਇਹਨਾਂ ਦੀ ਬੇਟੀ ਦੇ ਸੁਪਨੇ, ਇਹਨਾਂ ਦੇ ਨਾਲ ਟੁੱਟਦੇ ਨੇ ਇਹਦੀ ਘਰਵਾਲੀ ਦੀਆਂ ਸੁ- ਸੁਪਨੇ, ਇਹਨਾਂ ਦੇ ਨਾਲ ਟੁੱਟਦੇ ਨੇ ਇਹਨਾਂ ਦੇ ਚੁੱਲ੍ਹੇ ਦੇ ਸੁਪਨੇ, ਇਹਨਾਂ ਦੇ ਨਾਲ ਟੁੱਟਦੇ ਨੇ ਇਹਨਾਂ ਦੇ ਖਾਲੀ ਪਤੀਲੇ ਜਿਹੜੇ ਖੜਕਦੇ ਨੇ ਉਹਨਾਂ ਦੇ ਸੁਪਨੇ। ਸ਼ਰਮ ਕਰੋ ਸਰਕਾਰੋ। ਕੀ ਫੈਸਲਾ ਜੀ ਹੁਣ ਤੁਹਾਡਾ, ਜੋ ਤੁਸੀਂ ਮੀਟਿੰਗ ਕੀਤੀ ਉਰੇ?
ਹਾਂਜੀ, ਮੀਟਿੰਗ ਕਰੀ ਆ ਅਸੀਂ, ਮਹੀਨੇ ਵਿੱਚ ਪੈਨ ਵੀ ਪਾਈ ਸੀ, ਅੱਛਾ ਰੋਡ ਜਾਮ ਕਰੂੰਗੇ, ਜਿੰਨਾ ਮਰਜ਼ੀ ਸਾਡਾ ਨੁਕਸਾਨ ਹੋਵੇ, ਬੰਦੇ ਮਰ ਜਾਵੇ, ਪਰ ਅਸੀਂ ਜਿੰਨਾ ਚਿਰ ਸਾਡਾ ਨੋਟੀਫਿਕੇਸ਼ਨ ਨਹੀਂ ਆਉਂਦਾ ਉਹਨਾਂ ਚਿਰ ਜਾਮ ਨਹੀਂ ਖੋਲ੍ਹੂ, ਕੋਈ ਰਸਤਾ ਨਹੀਂ ਖੋਲੂਗੇ। ਕਿ ਜਿਹੜਾ ਇਹਨਾਂ ਨੇ ਇੱਕ ਫਾਈਲ ਬਣਾ ਕੇ ਭੇਜੀ, ਪਿੱਛੇ ਕਹਿੰਦੇ ਵੀ ਜਿਹਦੀ ਪੱਚੀ ਸਾਲ ਜਾਂ ਤੇਈ ਸਾਲ ਨੌਕਰੀ ਹੋ ਗਈ ਜਾਂ ਸਤਾਈ ਸਾਲ ਹੋ ਗਈ, ਇਹ ਜ਼ਿਆਦਾ ਜ਼ਿਆਦਾ ਇਨਸਾਫ ਬੇਇਨਸਾਫੀ ਹੈ। ਜਿਹਨੇ ਅੱਤਵਾਦ ਦਾ ਟਾਈਮ ਲੜਿਆ, ਜਿਹਨੂੰ ਇਹ ਨਹੀਂ ਤਾਂ ਪਤਾ ਹੈਗਾ ਵੀ ਅਸੀਂ ਮੁੜ ਕੇ ਸ਼ਾਮ ਨੂੰ ਘਰ ਆਉਣਾ ਜਾਂ ਨਹੀਂ ਆਉਣਾ, ਉਹ ਤਾਂ ਵਾਂਝੇ ਰੱਖਦੀ ਆ ਸਰਕਾਰ। ਜਿਹੜੇ ਬਾਨਵੇਂ ਦੇ ਭਰਤੀਆਂ ਦੱਸੋ ਉਹਨਾਂ ਨੇ ਕਿਹੜਾ ਮੁਕਾਬਲਾ ਕਰਿਆ ਅੱਤਵਾਦ ਦਾ? ਕਿ ਮੈਂ ਫਿਰ ਸਰਕਾਰ ਨੂੰ ਚੇਤਾਵਨੀ ਦਿੰਦਾ ਕਿ ਜੇਕਰ ਸਾਡੀ ਪੈਨਸ਼ਨ ਨਾ ਹੋਈ, ਸਾਨੂੰ ਇੱਕ ਵੀ ਸੀਟ ਨਹੀਂ ਆਉਣ ਦੋਗੇ। ਜਿੱਕਣਾ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਦਾ ਘੜਾ ਭੰਨਿਆ ਤਾਂ ਚਰਨਜੀਤ ਸਿੰਘ ਚੰਨੀ ਦਾ, ਹੁਣ ਡਾਕਟਰ ਚੰਨੀ ਦਾ ਮਰੰਡੇ ਆ ਕੇ ਕਢਾ ਕੇ ਮੈਂ ਕਾਲੇ ਕਾਲੇ ਚੋਲੇ ਪਾ ਕੇ ਦਫ਼ਤਰ ਮੂਹਰੇ ਭੰਨ ਕੇ ਆਉਂਗਾ। ਮੈਂ ਮੈਂ ਪਰਵਾਹ ਨਹੀਂ ਕਰਦਾ, ਮਰੇ ਹੋਏ ਤਾਂ ਅਸੀਂ ਹੈਗੇ।
ਕਿ ਮੈਂ ਫੇਰ ਬੇਨਤੀ ਕਰਦਾ, ਭਗਵੰਤ ਮਾਨ ਸਰਕਾਰ ਜਾਂ ਤਾਂ ਸਾਡਾ ਕੰਮ ਕਰਦੇ ਸ਼ਹਿਰ ਦੇ ਵਿੱਚ, ਨਹੀਂ ਆਪਣਾ ਬੋਰੀ ਬਿਸਤਰਾ ਬੰਨ੍ਹ ਲਓ, ਤੁਹਾਨੂੰ ਘਰ ਨੂੰ ਤੋਰਨਾ, ਤੁਹਾਡੇ ਕੱਲੇ ਕੱਲੇ ਦਰਦ ਦੇ ਘਰੇ ਪੰਨੂਗੇ ਕਾਲੇ ਚੋਲੇ ਪਾ ਕੇ ਹੋਮਗਾਰਡ।
ਜਦ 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 ਝਾੜੂ ਚੋਣ ਨਿਸ਼ਾਨ ਤੇ ਇਹਨਾਂ ਨੇ ਉਹ ਵੋਟਾਂ ਲਈਆਂ ਸੀ ਤੁਹਾਤੇ, ਜਦ ਇਹਨਾਂ ਨੇ ਕਿਹਾ ਸੀ ਕਿ ਝਾੜੂ ਦਾ ਜਿਹੜਾ ਚੋ ਝਾੜੂ ਹੈ ਨਾ, ਉਹ ਪਿੰਡਾਂ ਦੇ ਗੰਦ ਸਾਫ਼ ਕਰਦਾ ਏ, ਜਨਾਨੀਆਂ ਦੇ ਵੀ ਕੰਮ ਕੰਮ ਆਉਂਦਾ ਏ। ਜੇਕਰ ਹੁਣ ਇਹਨਾਂ ਨੇ ਸੁਣਵਾਈ ਤੁਹਾਡੀ ਨਾ ਕਰੀ, ਫਿਰ ਝਾੜੂ ਚੋਣ ਨਿਸ਼ਾਨ ਤਾਂ ਇਹਨਾਂ ਦਾ ਫੇਰ ਹੈ, ਝਾੜੂ ਦਾ ਕੀ ਕਰੋਗੇ ਤੁਸੀਂ ਫਿਰ?
ਹਾਂਜੀ, ਸਭ ਕੁਝ ਕਰਾਂਗੇ ਅਸੀਂ। ਅਸੀਂ ਇਹ ਵੀ ਕਹਾਂਗੇ ਕਿ ਡਾਕਟਰ ਚੰਨੀ ਜਾਤਾ ਨਾਰੇ ਪਾ ਮਾਰ ਕੇ ਆਉਂਦਾ ਤਾਂ ਇੱਥੇ ਕੇਲੇ ਖਿਲਾਉਂਦਾ ਸਾਨੂੰ ਵੀ ਮੈਂ ਤੁਹਾਨੂੰ ਪੈਨਸ਼ਨ ਦਵਾ ਕੇ ਠਾਲੂੰਗਾ, ਮੈਨੂੰ ਵੋਟਾਂ ਪਾਓ। ਅਸੀਂ ਵੋਟਾਂ ਵੀ ਪਵਾਈ ਸਕੋ, ਤੇਲ ਵੀ ਅਸੀਂ ਹਜ਼ਾਰ ਰੁਪਏ ਦਾ ਟੈਂਪੂ 'ਚ ਆਪਣੇ ਕੋਲ 'ਤੇ ਪਾਇਆ, ਪਰ ਸਾਡੀ ਇੱਕ ਵੀ ਸੁਣਵਾਈ ਨਹੀਂ ਕਰੀ। ਕਿ ਮੈਂ ਹੁਣ ਫੇਰ ਡਾਕਟਰ ਚੰਨੀ ਚੰਨੀ ਨੂੰ ਕਹਿਣਾ, ਜੇ ਜੂੰਦਾ ਬਾਤਾਂਗਾ ਤਾਂ ਇੱਥੇ ਗੇੜਾ ਮਾਰ ਜਾ, ਨਹੀਂ ਤਾਂ ਤੇਰਾ ਪੱਤਾ ਸਾਹਿਬ ਇੱਕ ਸਾਲ ਰਹਿ ਗਿਆ ਤੇਰਾ ਆਪਣਾ।
ਹੁਣ ਹੁਣ ਤੁਸੀਂ ਬੇਨਤੀ ਕਰ ਰਹੇ ਹੋ ਹੋਮਗਾਰਡ ਦੇ ਮੁਲਾਜ਼ਮਾਂ ਨੂੰ ਵੀ ਤੇਈ ਤਰੀਕ ਨੂੰ ਇੱਥੇ ਪਹੁੰਚੋ।
ਹਾਂਜੀ, ਇੱਥੇ ਤੇਈ
ਜੇ ਜੇ ਚੌਵੀ ਤਰੀਕ ਨੂੰ ਸੈਸ਼ਨ ਵਿੱਚ ਤੁਹਾਡੀ ਮੰਗ ਪੂਰੀ ਨਹੀਂ ਹੁੰਦੀ, ਫਿਰ ਤੁਸੀਂ ਇੱਥੇ ਕੋਈ ਫੈਸਲਾ ਲਓਗੇ ਠੋਸ, ਇਹ ਗੱਲ ਹੈ?
ਹਾਂ ਹਾਂਜੀ, ਫੈਸਲਾ ਲਾਂਗੇ, ਅਸੀਂ ਰੋਡ ਜਾਮ ਕਰਾਂਗੇ ਜਿੰਨਾ ਚਿਰ ਸਾਨੂੰ ਨੋਟੀਫਿਕੇਸ਼ਨ ਨਹੀਂ ਆਉਂਦਾ। ਆ ਜਿਹਨੇ ਅੱਤਵਾਦ ਦੇ ਟਾਈਮ ਲੜਾਈ ਜੇ ਇੱਕ ਵੀ ਵਾਂਝੇ ਰਹੇਗਾ ਤਾਂ ਵੀ ਅਸੀਂ ਧਰਨਾ ਨਹੀਂ ਚੱਕੂਗੇ ਸਾਰੇ ਜਿਨ੍ਹਾਂ ਨੇ ਅੱਤ ਅਟਾਰ ਪੰਤਾਲੀ ਸੌ ਬੰਦਾ ਸੀ ਸਾਰੇ ਹੀ।
ਕਿੰਨੇ ਕੁ ਮੁਲਾਜ਼ਮ ਹੈ ਰਿਟਾਇਰ? ਬਹੁਤ ਹੈ, ਬਹੁਤ ਹੈ, ਪੰਤਾਲੀ ਸੌ ਬੰਦਾ ਤਾਂ ਬਹੁਤ ਹੁੰਦਾ ਯਾਰ।
ਹਾਂਜੀ, ਬਹੁਤ ਬੰਦਾ। ਅਸੀਂ ਸਾਰੇ ਅਪੀਲ ਕਰਦੇ ਹਾਂ ਕਿ ਸਾਨੂੰ ਸਭ ਤੋਂ ਵੱਧ ਸਹਿਯੋਗ ਗੁਰਦੁਆਰਾ ਸੋਲਗੀਆਂ ਦਾ, ਉਹ ਸਾਡੀ ਹੁਣ ਵੀ ਮਦਦ ਕਰਦੇ ਆ, ਕਹਿੰਦੇ ਵੱਧ ਤੋਂ ਵੱਧ ਬੰਦੇ ਇਕੱਠੇ ਕਰਕੇ ਉਹ ਲੰਗਰ ਦੀ ਕੋਈ ਪਰਵਾਹ ਨਹੀਂ ਕਰਨੀ।
ਮੈਂ ਵੀਡੀਓ ਖਤਮ ਕਰਦਾ, ਲੰਬੀ ਹੁੰਦੀ ਜਾ ਰਹੀ ਹੈ। ਇਹਨਾਂ ਵੱਲੋਂ ਫੈਸਲਾ ਲਿਆ ਗਿਆ ਕਿ ਤੇਈ ਤਰੀਕ ਨੂੰ ਸਾਰੇ ਮੁਲਾਜ਼ਮ ਇੱਥੇ ਪਹੁੰਚੋ ਤੇ ਅਸੀਂ ਕੋਈ ਫੈਸਲਾ ਲਿਆਂਗਾ ਲਵਾਂਗੇ। ਮੈਂ ਹੋਮਗਾਰਡ ਦੇ ਔਨ ਡਿਊਟੀ ਮੁਲਾਜ਼ਮ ਹੈ, ਚਾਹੇ ਰਿਟਾਇਰ ਮੁਲਾਜ਼ਮ ਹੈ, ਮੈਂ ਸਾਰਿਆਂ ਨੂੰ ਇੱਕ ਆਪਣੇ ਵੱਲੋਂ ਦੱਸਦਾ ਕਿ ਇਹ ਜਿਹੜੇ ਬਜ਼ੁਰਗ ਨੇ, ਇਹ ਮੇਰੇ ਬਾਪੂ ਵਰਗੇ ਨੇ। ਮੇਰਾ ਬਾਪੂ ਚਪੜਾਸੀ ਹੋਇਆ ਕਰਦਾ ਸੀ, ਪੈਂਤੀ ਸੌ ਰੁਪਇਆ ਲੈ ਕੇ ਆਉਂਦਾ ਸੀ। ਜਦੋਂ ਪੈਂਤੀ ਸੌ ਰੁਪਇਆ ਬੰਦ ਹੋ ਜਾਂਦਾ ਸੀ, ਫਿਰ ਬੜਾ ਔਖਾ ਸੀ। ਇਹ ਵੀ ਮੇਰੇ ਬਾਪ ਵਰਗੇ ਨੇ, ਇਹ ਬਿਲਕੁਲ ਮੇਰੇ ਡੈਡੀ ਵਰਗੇ ਨੇ, ਮੈਨੂੰ ਆਪਣੇ ਮਾਂ-ਬਾਪ ਲੱਗਦੇ ਨੇ। ਜਿਹੜੇ ਰਿਟਾਇਰ ਮੁਲਾਜ਼ਮ ਨੇ, ਉਹ ਮੈਨੂੰ ਮਾਂ-ਬਾਪ ਲੱਗਦੇ ਨੇ। ਜਿਹੜੇ ਔਨ ਡਿਊਟੀਆਂ ਨੇ, ਉਹਨਾਂ 'ਚ ਵੀ ਬਜ਼ੁਰਗ ਨੇ ਕਈ। ਜਿਹੜੇ ਸਾਡੇ ਛੋਟੀਆਂ ਡਿਊਟੀਆਂ ਵਾਲੇ ਨੇ, ਮੈਨੂੰ ਸਾਰੇ ਸਾਂਝੇ ਨੇ, ਮੈਂ ਸਾਰਿਆਂ ਲਈ ਸਾਂਝਾ, ਮੈਂ ਸਾਰਿਆਂ ਲਈ ਲੜਾਂਗਾ। ਆਓ ਆਪਾਂ ਇਹਨਾਂ ਦੇ ਫੈਸਲੇ ਨੂੰ ਮਨਜ਼ੂਰ ਕਰਦੇ ਹੋਏ ਜਗਤਾਰ ਸਿੰਘ ਵੱਲੋਂ ਜੋ ਬੇਨਤੀ ਕੀਤੀ ਗਈ ਹੈ, ਇਹਨਾਂ ਵੱਲੋਂ ਬੇਨਤੀ ਹੈ ਕਿ ਤੇਈ ਤਰੀਕ ਨੂੰ ਸਾਰੇ ਹੋਮਗਾਰਡ ਦੇ ਜਵਾਨ ਇੱਥੇ ਪਹੁੰਚੋ, ਆਪਾਂ ਕੋਈ ਮੀਟਿੰਗ ਕਰੀਏ। ਉਸ ਤੋਂ ਬਾਅਦ ਇਹਨਾਂ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਕੋਈ ਠੋਸ ਫੈਸਲਾ ਲਵਾਂਗੇ। ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ, ਦੇਖਦੇ ਰਹੋ ਪ੍ਰਾਈਮ ਦੇ ਰੋਪੜ। ਠੀਕ ਹੈ।